ਇਹ ਨਹੀਂ ਪਤਾ ਕੀ ਬਣ ਜੇ, ਪਰ ਅਸੀਂ ਦਿਲੋਂ ਮਾੜਾ ਨਹੀਂ ਕਰਦੇ ਕਿਸੇ ਦਾ, ਇਮਾਨਦਾਰੀ ਦੀ ਬਾਤ ਹੈ।
ਜਦੋਂ ਆਪਾਂ ਚੰਗਾ ਕਰਦੇ ਚੰਗਾ ਕਰਦੇ ਤਾਂ ਮਾੜਾ ਵੀ ਹੋ ਜਾਂਦਾ, ਹੋ ਜਾਂਦਾ ਭਾਈ, ਹੋ ਜ਼ਬਾਨ ਫਿਟੇ
ਤੇ ਪਰ ਹੋ ਜਾਂਦਾ ਮਾੜਾ। ਜਿਹੜੇ ਅਸੀਂ ਦਲਾਲ ਲੋਕ ਆ ਨਾ, ਅਸੀਂ ਕਿਸੇ ਦਾ ਮਾੜਾ ਨਹੀਂ ਕਰਦੇ। ਅਸੀਂ ਇਹ ਸੋਚਦੇ ਨੇ ਵੀ ਅਸੀਂ ਲੰਬਾ ਵਰਤਣਾ ਹੈ।
ਫੇਰ ਹੀ ਵਰਤੇਵਾ ਹੋ ਜੇ ਚੰਗਾ ਕਰ ਲਾਂਗੇ, ਫੇਰ ਹੀ ਵਰਤੇਵਾ ਰਹੂ ਬਈ ਜੇ ਚੰਗਾ ਚੱਲਦਾ ਨਾ, ਮਾੜਾ ਤਾਂ ਕੁਦਰਤੀ ਹੋ ਜਾਂਦਾ ਬਸ।
ਹਾਂਜੀ ਹਾਂ, ਲੈ ਪਰਾਂ ਹੋਈ, ਮੈਂ ਉੱਧਰ ਜਾਵਾਂ ਮੜ ਜਾ ਬਾਈ, ਮੈਂ ਵਿੱਚ ਜਾਵਾਂ। ਲੈ ਪਰਾਂ ਬਾਬਾ ਜੀ ਆ ਜਾ, ਤੂੰ ਵੀ ਆ ਜਾ, ਤੂੰ ਵੀ ਆ ਜਾ, ਲੈ ਆ ਜਾ, ਆ ਜਾ ਬਈ ਲਾਣੇਦਾਰਾ
ਨਾਲਾ ਨੂੰ ਤੁਰਨ ਦਿੱਤਾ ਨੇ ਮੈਨੂੰ।
ਆ ਲਾਈ ਮੇਜਰ,
ਆ ਪਰੇ ਖੜੀ ਸ਼ੇਰੇ ਖੜ ਜਾ ਮੜ ਜਾ, ਫੇਰ ਫਿਰ ਦੀ ਸਿੰਘ।
ਕੋਈ ਗੱਲ ਨਹੀਂ, ਮੈਂ ਤਾਂ ਸਿੰਘ ਬਣਾਉਣਾ।
ਅੱਛਾ ਅੱਛਾ, ਫੇਰ ਬਣਾ ਦੇ।
ਇਹਦੇ ਲਾ ਦੇ। ਇਹਦੇ ਤਾਂ ਲਾਤਾ ਆ ਮੇਰੇ ਸੋਹਣੇ ਭਾਈ ਦੇ ਮੈਕ ਲਾ ਦੇ।
ਹਾਂ ਫੇਰ ਬਣਾ ਦੀ ਕੋਈ। ਉਹ ਬਈ ਉਹ ਦੋ ਬੱਚਿਆਂ ਵਾਲੀ ਬੱਕਰੀ ਕਿਹੜੀ ਹੈ?
ਆ ਜਾ ਅੰਦਰ। ਆ ਦੇ ਜੀ
ਇਹਦੇ ਥਣ ਦਿਖਾ।
ਦਿਖਾਓ ਜੀ ਕੌਣ ਤੇ ਨਹੀਂ ਮੈਂ ਮੈਂ ਵੀ ਆ ਜਾ।
ਟੋਕਰਾ, ਧੰਨ ਭਾਗ ਤੇਰਾ ਜੀ।
ਕੋਈ ਨਹੀਂ ਕੋਈ ਨਹੀਂ, ਉੱਥੇ ਹੋ ਜਾ ਸ਼ੇਰੇ ਮੜ ਜਾ ਬਾਈ। ਲਓ
ਲਓ ਜੀ,
ਦੇਖੋ ਜੀ, ਬਾਖੜ ਬੱਕਰੀ ਹੈ, ਦੋ ਮਹੀਨਿਆਂ ਦੀ ਸੂਈ ਹੋਈ ਹੈ, ਆਨੇ ਦੇ ਬੱਚੇ। ਉਹ ਥਣ ਦੇਖ ਲਾਂਦੇ ਚੱਜ ਨਾਲ।
ਲਓ ਜੀ, ਲਓ ਦੇਖ ਲਓ,
ਪਾਸੀਆਂ ਭੈਣ
ਅਗਲੇ ਨੂੰ ਬੱਕਰੀ ਲੈਣੀ ਹੈ, ਅਗਲੇ ਨੇ ਮੁੱਲ। ਇਹ ਆ ਲਓ ਜੀ।
ਕੋਈ ਐਕੜ ਨਹੀਂ, ਕੋਈ ਫੈਕਟਰ ਨਹੀਂ,
ਹਾਂ ਓ ਬਾਈ ਵੀਰੇ ਆ ਜਾਓ।
ਕੋਈ ਐਕੜ ਨਹੀਂ ਲਾਇਆ ਜੀ, ਕੋਈ ਫੈਕਟਰ ਨਹੀਂ ਅਸੀਂ ਲਾਇਆ। ਬਾਕੀ ਬੰਦਾ ਨਾਲ ਆ, ਸਾਨੂੰ ਤਾਂ ਪੁੱਛ
ਲਓ ਜੀ, ਕੋਈ ਐਖੜ ਨਹੀਂ ਜੇ, ਕੋਈ ਠੱਗੀ ਨਹੀਂ। ਆਹ ਦੇਖੋ ਧਾਰਾਂ, ਇਹ ਐ ਨਹੀਂ ਹੈਗਾ ਵੀ ਬਣਾ ਕੇ ਲਿਆਂਦੀ ਹੈ ਵੀ ਤੜਕੇ ਵੇਚਣੀ ਹੈ, ਉਹ
ਇੱਧਰ ਨੂੰ ਹੋ ਜਾਓ ਬਾਈ।
ਉਹ ਕੰਮ ਨਹੀਂ।
ਗੱਲ ਤਾਂ ਨਹੀਂ ਹੈਗੀ। ਹਾਂ ਵੀਰੇ ਦੋ ਮਿੰਟ,
ਆ ਲਓ ਆਪਣਾ ਉਹ ਦੋਵਾਂ ਦਾ ਲੈ ਲਓ,
ਦੋਵਾਂ ਦੇ ਦੇ ਦਿਓ ਬਸ। ਹਾਂਜੀ, ਇੱਕ ਤਾਂ ਤੂੰ ਆਪ ਲੈ।
ਇੱਕ ਲੈ ਲਈ। ਹਾਂ, ਇੱਕ ਹੋਰ ਲੈਣੀ ਹੈ ਜੇ ਦੇਖ ਲੈ ਜੇ ਹੋ।
ਹਾਂ ਹਾਂ, ਦੋ ਤਾਂ ਮੈਂ ਤਾਂ ਚੱਲ ਕੋਈ ਨਾ, ਦੋ ਮਿੰਟ ਖੜਾ ਪੈਨੂੰ।
ਹਾਂ ਦੇ ਲੈ, ਲੈ ਲੈ।
ਹਾਂ ਜੀ, ਹਾਂ ਹਾਂ ਜੀ, ਹਾਂ।
ਆ ਲਓ,
ਠੀਕ ਹੈ ਜੀ।
ਗੱਲ ਫੋਨ ਆਉਂਦੇ ਮੇਰੇ ਇੱਧਰ ਲੱਗ।
ਹਾਂ ਬਾਬਾ ਜੀ, ਮੇਮ ਨੇ ਦਿਖਾਓ ਜੀ ਕਿਹੜੇ ਨੇ ਦੇ।
ਦੇਖ ਲੈ, ਦੇਖ ਲੈ। ਲਿਆਉਣਾ ਆ। ਲਓ ਜੀ, ਇੱਕ ਤਾਂ ਆਹ ਦੀ ਰਾਜੂ,
ਅੱਛਾ
ਇੱਕ ਉਹ ਉਹ ਫਿਰਦਾ, ਉਹ ਲਿਆਓ ਮੇਮਣਾ।
ਪਾਸੇ ਹੋ ਜਾ ਓਏ ਪਾਸੀਆਂ ਹੁਣ।
ਕਿਹੜੇ ਨੇ?
ਉਹ ਵੀਰੇ ਇਹਨੂੰ ਨਾ ਧੱਕੇ ਦੋ, ਇਹਦਾ ਬਹੁਤ ਔਖਾ ਸੱਦਿਆ, ਬੰਦਾ ਵਾਲੇ ਤੋਂ ਸੱਦਿਆ।
ਦੰਦਾਂ ਨੂੰ ਮੈਂ ਕਿਵੇਂ ਹੈ
ਨਵੀਂ ਜਮੀ ਨਵੀਂ ਹੈ, ਜਮੀ ਨਵੀਂ,
ਸਿੱਗੀ ਹੈ
ਆ ਲਓ ਜੀ, ਇੱਕ ਆਹ ਦੀ।
ਜਮੀ ਨਵੀਂ ਹੈ।
ਦੋ ਬੱਚੇ ਆ ਜੀ।
ਮੇਮਨੇ ਨੇ ਤਕੜੇ, ਬਰੋਬਰ ਦੇ ਮੇਮਨੇ ਨੇ, ਤਕੜੇ ਨੇ।
ਰੇਟ
ਅਰੇ ਮੈਜਰਾ ਓ ਬਾਈ,
ਹਾਂਜੀ ਰਾਜ ਰਾਜੂ,
ਆ ਵੀ ਆ ਜਾ।
ਵੇਚਣ ਵਾਲੀ ਕਰ ਗੱਲ, ਜੇ ਤੜਕੇ ਵਾਲਾ ਮੁੱਲ ਮੰਗਦਾ ਵੀ ਪੈਂਤੀ ਤੋਂ ਇੱਕ ਰੁਪਈਆ ਨਹੀਂ ਘਟਦਾ ਤਾਂ ਅਸੀਂ ਵਗ ਜਾਂਦੇ ਆ।
ਚਲੋ ਜੀ, ਉਹ ਤਾਂ ਫਿਰ ਤੁਹਾਡੀ ਹੁਣ ਇੱਛਾ ਗਈ, ਜਾਣਾ ਨਾ ਜਾਣਾ ਆਪਾਂ ਤਾਂ ਰੋਕ ਨਹੀਂ ਸਕਦੇ।
ਫਿਰ ਤਾਂ ਵੇਚਣ ਵਾਲੀ ਗੱਲ ਕਰ
ਮੈਂ ਤਾਂ ਚੱਲ ਚੌਂਤੀ ਦੀ ਲੈ ਜਾ, ਜਿਹੋ ਜਿਹਾ ਟਾਈਮ ਘਟ ਗਿਆ ਹੋ ਜਾ, ਮੈਂ ਹਜ਼ਾਰ ਘਟ ਜਾਨਾ।
ਨਾ,
ਹਾਂ
ਆ ਜਾ ਰੋਹਨ ਸਾਹਿਬ।
ਤੀਹ ਤੋਂ ਥੱਲੇ ਆ ਕੇ ਗੱਲ ਕਰ, ਖੜ ਜਾ, ਆਪਾਂ ਵੀ ਲਾਵਾਂਗੇ ਦੋ ਰੁਪਈਏ।
ਨਾ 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 ਨਾ।
ਹਾਂ ਦੱਸੋ ਜੀ।
ਤੁਸੀਂ ਦੱਸ ਦਿਓ ਜੀ,
ਮੈਂ ਇੱਕੋ ਹੀ ਦੱਸ ਦੇ ਵੀ ਇਦੋਂ ਘੱਟ ਦੇਣੀ ਨਹੀਂ।
ਤੁਸੀਂ ਦੱਸ ਦਿਓ।
ਨਾ ਸਾਨੂੰ ਦੱਸ।
ਬੱਤੀ ਹਜ਼ਾਰ ਦੀ ਬੱਕਰੀ ਲੈ ਜਾ।
ਆ ਯਾਰ ਮਨਸਾ।
ਕਿਉਂ ਜਾਣਾ ਆਪਾਂ ਨੇ?
ਨਹੀਂ, ਫਿਰ ਕੋਈ ਨਹੀਂ।
ਖਰਜਾ।
ਉਹ ਬੱਕਰੀ ਕਿਹੜਾ ਵੀਰੇ ਗੈਰ ਮਗਰ ਨਹੀਂ ਆਉਂਦੀ
ਐ ਗੈਲ ਨਹੀਂ ਜਾਂਦੀ, ਮੈਨੂੰ ਸਾਈ ਕੱਢ ਕੇ ਦੇ ਉਰਾਂ।
ਉਹ ਕੋਈ ਨਹੀਂ।
ਜਾਂ
ਮੈਨੂੰ ਐ ਦੱਸ ਵੀ ਇੰਨੇ ਦੀ ਐ, ਆਪਾਂ ਚੁਪਕਾ ਕੰਨ 'ਚ ਦੱਸ ਮੇਰੇ ਮੰਗਣ ਦੇ ਨੂੰ।
ਜਾਂ ਜਾਂ ਤੁਹਾਡੇ ਮਗਰ ਨਹੀਂ ਜਾਂ ਆਪਾਂ
ਵੀਹ ਹਜ਼ਾਰ ਰੁਪਏ।
ਸਾਈ ਕੱਢ ਨਾ, ਪੁੱਛ ਲੈਣੇ ਆ, ਪੁੱਛ ਲੈਣੇ ਆ।
ਨਹੀਂ ਚੰਗੀ ਲੱਗੂਗੀ ਨਾ ਲਿਓ, ਇਹਦੇ ਚ ਕੀ ਆ?
ਆਪਾਂ ਮੁੱਲ ਤਾਂ ਲਾਈਏ। ਕਿਉਂ ਜੀ?
ਤੁਸੀਂ ਆਪ ਦਾ ਮੁੱਲ ਲਾ ਦਿਓ, ਤਾਂ
ਬੱਕਰੇ ਤਾਂ ਖੜੇ ਨੇ ਥੱਲੇ।
ਹਾਂ, ਨਹੀਂ ਚੰਗੀ ਨਹੀਂ
ਜੱਜ ਗਿਆ ਦੇ ਦੂਗਾ।
ਬੈ ਜਿਹੜੀ ਗੱਲ ਹੈ।
ਚੰਗੀ ਲੱਗੂ ਨਾ ਲਿਓ, ਇਹਦੇ ਚ ਕੀ ਚੱਕਰ ਆ ਯਾਰ?
ਰੱਬ ਤੋਂ ਤੇ ਗਾਹਕ ਤੋਂ ਕਿਹੜਾ ਘੱਟ ਮੰਗਦਾ ਹੁੰਦਾ? ਇਹ ਤੁਹਾਨੂੰ ਕਿੱਲਾ ਜ਼ਮੀਨ ਦਾ ਦਊਗਾ ਨਾਲ।
ਲਓ ਜੀ, ਉੱਨੀ ਹਜ਼ਾਰ ਕਹਿੰਦੇ ਨੇ, ਫਿਰ ਦੇਣੀ ਕਿੰਨੇ ਦੀ?
ਹਾਂਜੀ, ਕੋਈ ਗੱਲ ਨਹੀਂ ਜੀ।
ਇੱਕੋ ਦੱਸ ਦੇ।
ਤੀਹ ਹਜ਼ਾਰ ਦੀ।
ਨਹੀਂ ਹੋਣੀ ਜੀ।
ਹੈ?
ਤੀਹ ਬੱਤੀ ਕਹਿੰਦਾ।
ਹਾਂ ਹਾਂ,
ਇਹ ਬੱਤੀ ਕਹਿੰਦਾ। ਤੀਹ ਹਜ਼ਾਰ ਦੀ ਚੱਲੂ,
ਨਹੀਂ ਚੱਲਦੀ,
ਹਜ਼ਾਰ ਘੱਟ ਚੱਲੂ।
ਨਹੀਂ ਚੱਲਦੀ।
ਬਸ ਫੇਰ ਨਹੀਂ ਜੀ ਹੋਣਾ, ਫੇਰ ਕੰਮ ਆਪਣਾ ਗਲਤ ਹੋ ਜੂਗਾ।
ਤੁਸੀਂ ਦੇਖੋ,
ਓਏ ਆ ਜਾ ਉਰਾਂ ਤਾਂ ਆ ਜਾ, ਕੋਈ ਨਹੀਂ, ਐ ਕਿਹੜਾ ਫੜ ਕੇ ਬਿਠਾਊਗਾ।
ਚੱਲ ਭਾਈ ਤੂੰ ਦੱਸ, ਤੇਰੇ ਵੀਹ ਹਜ਼ਾਰ ਦੀ ਚੱਲਦੀ ਆ?
ਉਹ ਨਹੀਂ ਚੱਲਣੀ ਯਾਰ, ਉਹ ਤੂੰ ਰਾਜੂ ਜਦੋਂ ਬੰਦੇ ਦੀ ਰੂਹ ਵਾਲੇ ਬ-
ਓਰੇ ਆ ਬਾਈ,
ਮੈਂ ਤਾਂ
ਲੈਣ ਦੀ ਉਹ ਨਹੀਂ ਯਾਰ ਉਹ ਹੈਗੀ ਹੋਰ।
ਜੇ ਤਾਂ ਤੁਹਾਡੀ ਲੈਣ ਦੀ ਉਹ ਰੂਹ ਨਹੀਂ ਤਾਂ ਤਾਂ ਆਪਾਂ ਛੱਡ ਦਨੇ, ਬੱਕਰੀ ਨਹੀਂ ਮਿਲਦੀ।
ਹਾਂ ਹਾਂ,
ਨਹੀਂ ਬੱਕਰੀ ਪੱਕੇ ਭਾਅ ਚ ਲੈ ਲੈਣੀ।
ਨਹੀਂ, ਤੈਨੂੰ ਲਾਸਟ ਪਾ ਦੱਸਦਾ।
ਨਹੀਂ ਐ ਸੌਂ ਖਾਏ ਤਾਂ ਸੌਦਾ ਨਹੀਂ ਨਾ ਹੁੰਦਾ। ਮਰਜ਼ੀ ਤੇਰੀ ਹੈ, ਬੱਚੇ ਵੀ ਤਕੜੇ ਨੇ ਦੋ।
ਇੱਕੋ ਹੀ ਕਹਿ ਦੇਖ ਲੈ।
ਸਹੁੰ ਪਾ ਕੇ ਵਿਕਦੀ ਵੀ ਨਹੀਂ ਹੁੰਦੀ ਫਿਰ।
ਹਾਂ
ਜੇ ਖਰੀਦਣੀ ਜਾਂਦੀ, ਸਹੁੰ ਪਾ ਕੇ ਵਿਕਦੀ ਵੀ ਨਹੀਂ ਹੁੰਦੀ।
ਹਾਂ, ਸੌਂ ਪਾ ਕੇ ਵਿਕਦੀ ਵੀ ਨਹੀਂ।
ਦੇਖਦਾ ਜਾਂਦੀ ਹੈ ਮਿੰਟ ਜੀ।
ਨਹੀਂ, ਸਹੁੰ ਪਾ ਕੇ ਨਹੀਂ ਨਾ ਵਿਕਦੀ।
ਨਹੀਂ, ਸੌਂ ਤਾਂ ਕਰੀ ਹੈ, ਲਾ ਜਾ।
ਹੁਣ ਜੇ ਤਾਂ ਕਹੇ ਮੈਂ ਕੁਛ ਕਹਾਂ ਇਹਨੂੰ।
ਇਹ ਤਾਂ ਤੂੰ ਇੰਨੇ ਦੀ ਮੰਗਦੀ ਹੈ ਜਿੰਨੇ ਤੈਨੂੰ ਕਿਹਾ।
ਨਹੀਂ, ਇੰਨੇ ਦੀ ਨਹੀਂ, ਮਾੜੀ ਮੋਟੀ ਘਟਾ ਵਧਾ ਕੇ ਮੈਨੂੰ ਤਾਂ ਕਰ ਲਾਂਦੇ ਕੁਛ।
ਨਾ। ਨਹੀਂ, ਕਾਹਨੂੰ ਕਰਨਾ।
ਹੈ।
ਰਾਇ ਕਰ ਲਾ ਤੂੰ, ਰਾਇ ਕਰ ਲਾ ਤੂੰ, ਰਾਇ ਕਰ ਲਾ ਉਹਦੇ ਨਾਲ।
ਰਾਇ ਕਰ ਲੈ, ਰਾਇ ਕਰ ਲੈ।